ਬਾਈ ਆ ਬਾਈ ਹਰਜਿੰਦਰ ਸਿੰਘ ਦੇ ਕੇਸ ਨੂੰ ਲੈ ਕੇ ਆ ਗੋਰੀ ਦਾ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਕਿਉਂਕਿ ਇਹਨੇ ਬਹੁਤ ਘੈਂਟ ਗੱਲਬਾਤ ਕੀਤੀ ਐ ਇਸ ਕੇਸ ਨੂੰ ਲੈ ਕੇ ਤਾਂ ਇਸ ਵੀਡੀਓ ਨੂੰ ਪੂਰਾ ਦੇਖਿਓ ਤੇ ਉਹਨਾਂ ਪੰਜਾਬੀਆਂ ਨਾਲ ਜ਼ਰੂਰ ਸ਼ੇਅਰ ਕਰੋ ਜਿਹੜੇ ਪੰਜਾਬੀ ਹੋ ਕੇ ਆਪਣੇ ਪੰਜਾਬੀ ਭਰਾ ਦਾ ਵਿਰੋਧ ਕਰ ਰਹੇ ਐ ਇਹ ਗੋਰੀ ਕੀ ਕਹਿ ਰਹੀ ਐ ਇਸ ਵੀਡੀਓ ਦੇ ਵਿੱਚ ਕੀ ਆ ਦੋ ਬੰਦੇ ਐ ਇੱਕ ਹਰਜਿੰਦਰਾ ਤੇ ਇੱਕ ਟ੍ਰੈਵਿਸ ਐ ਤੇ ਟ੍ਰੈਵਿਸ 13 ਤਰੀਕ ਨੂੰ ਵਚੀਟਾ ਸੈਰ ਦੇ ਲਵ ਟਰੱਕ ਸਟਾਪ ਦੇ ਉੱਤੇ ਇੱਕ ਅਬਦੁੱਲ ਨਾਂ ਦੇ ਬੰਦੇ ਦੇ ਨਾਲ ਬੱਸ ਪੈਂਦਾ ਹੈ ਪਾਰਕਿੰਗ ਨੂੰ ਲੈ ਕੇ ਤੇ ਇਹਨਾਂ ਦੀ ਬੱਸ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਇਸ ਬੰਦੇ ਨੂੰ ਗੁੱਸਾ ਆ ਜਾਂਦਾ ਹੈ ਤੇ ਆਪਣੇ ਟਰੱਕ ਦੇ ਵਿੱਚ ਬੈਠ ਕੇ ਇਹ ਅਬਦੁੱਲ ਦੇ ਉੱਤੇ ਆਪਣਾ ਟਰੱਕ ਚੜਾ ਦਿੰਦਾ ਹੈ ਜਿਦੇ ਕਰਕੇ ਅਬਦੁੱਲ ਦੀ ਮੌਤ ਹੋ ਜਾਂਦੀ ਹੈ ਪਰ ਇਹ ਕਹਿੰਦੀ ਦੂਜੇ ਪਾਸੇ ਤੇ ਹਰਜਿੰਦਰ ਸਿੰਘ ਹੈ ਜਿਨੇ ਜ਼ੂ ਟਰਨ ਲਿਆ ਗਲਤ ਜ਼ੂ ਟਰਨ ਲਿਆ ਤੇ ਪਿੱਛੋਂ ਜਿਹੜੀ ਤੇਜ਼ ਗੱਡੀ ਆ ਰਹੀ ਸੀ ਉਹਦੇ ਟਰੱਕ ਦੇ ਥੱਲੇ ਵੜ ਗਈ ਤਿੰਨ ਜਾਨਾਂ ਦੀ ਮੌਤ ਹੋ ਗਈ ਹਾਲਾਂਕਿ ਇਹਦਾ ਇਰਾਦਾ ਕਤਲ ਦਾ ਸੀ ਤੇ ਇਸ ਬੰਦੇ ਦਾ ਇਰਾਦਾ ਕਤਲ ਦਾ ਨਹੀਂ ਸੀ ਪਰ ਇਹਨੂੰ ਉਹਨਾਂ ਵਾਰਦ ਨਹੀਂ ਕੀਤਾ ਗਿਆ ਇਹਨੂੰ ਉਹਨਾਂ ਮੀਡੀਆ ਟ੍ਰਾਇਲ ਨਹੀਂ ਦਿੱਤਾ ਗਿਆ ਇਹਦੇ ਤੇ ਉਨੀ ਚਰਚਾ ਨਹੀਂ ਕੀਤੀ ਗਈ ਜਿੰਨੇ ਇਸ ਦੇ ਉੱਤੇ ਕੀਤੀ ਗਈ ਤਾਂ ਦੋਸਤੋ ਇਹਨੇ ਸਿੱਧੇ ਤੌਰ ਤੇ ਨਸਲੀ ਵਿਤਕਰੇ ਦੀ ਗੱਲ ਆ ਜਿਹੜੀ ਆਪਣੀ ਵੀਡੀਓ ਦੇ ਵਿੱਚ ਕੀਤੀ ਆ ਪਰ ਆਪਣੇ ਲੋਕ ਕੀ ਆ ਬਾਈ ਨੂੰ ਗਲਤ ਕਹੀ ਜਾਂਦੇ ਆ ਠੀਕ ਆ ਉਹਦੇ ਤੋਂ ਗਲਤੀ ਹੋਈ ਐ ਪਰ ਐਡੀ ਵੀ ਨਹੀਂ ਗਲਤੀ ਹੋਈ ਕਿ ਉਹਦੀਆਂ ਉਮਰਾਂ ਅਮਰੀਕਾ ਦੇਆਂ ਜੇਲਾਂ ਦੇ ਵਿੱਚ ਬੈਠੇ ਦੀਆਂ ਲੰਘ ਜਾਣ ਆਪਣੇ ਭਰਾ ਦਾ ਸਾਥ ਦਿਓ ਤਾਂ ਕਿ ਉਹ ਉਹਦੀ ਸਜ਼ਾ ਜਿਹੜੀ ਆ ਉਹ ਘੱਟ ਤੋਂ ਘੱਟ ਹੋ ਸਕੇ ਉਹਦੀ ਆਪਣੇ ਪਰਿਵਾਰ ਨੂੰ ਉਹਦੇ ਪਰਿਵਾਰ ਨੂੰ ਉਹਨੂੰ ਮਿਲਣ ਦੀ ਆਸ ਹੈ ਜਿਹੜੀ ਉਹ ਬੱਝੀ ਰਹਿ ਸਕੇ ਕਿਉਂਕਿ ਇਸ ਸੜਕ ਦੇ ਉੱਤੇ ਚੱਲਦਿਆਂ ਦਾ ਹਾਦਸਾ ਕਿਸੇ ਦਾ ਵੀ ਹੋ ਸਕਦਾ ਕੋਈ ਜਾਣ ਬੁੱਝ ਕੇ ਸੜਕ ਦੇ ਉੱਤੇ ਹਾਦਸਾ ਨਹੀਂ ਕਰਦਾ ਹੁੰਦਾ ਹਾਦਸੇ ਨੂੰ ਹਾਦਸੇ ਦੇ ਤੌਰ ਤੇ ਲਓ ਇਹ ਨਾ ਕਹੀ ਜਾਓ ਕਿ ਉਹਨੇ ਤਿੰਨ ਬੰਦੇ ਮਾਰਤੇ ਤਿੰਨ ਬੰਦੇ ਮਰੇ ਜ਼ਰੂਰ ਆ ਜਿੰਨੀ ਇਸ ਵੀਰ ਦੀ ਗਲਤੀ ਸੀ ਗੱਡੀ ਦੀ ਸਪੀਡ ਉਹਨਾਂ ਦੀ ਵੀ ਘੱਟ ਨਹੀਂ ਸੀ ਦੂਰੋਂ ਗੱਡੀ ਉਹਨਾਂ ਨੂੰ ਵੀ ਨਹੀਂ ਦਿਸੀ ਉਹ ਵੀ ਵਿੱਚ ਬੈਠੇ ਜਾਂ ਤਾਂ ਫੋਨ ਦੇਖ ਰਹੇ ਸੀ ਜਾਂ ਨਸ਼ਾ ਕੀਤਾ ਹੋਇਆ ਸੀ ਜਾਂ ਗੱਲਾਂ ਕਰ ਰਹੇ ਸੀ ਕਿਉਂਕਿ ਗੱਡੀ ਨੂੰ ਕੰਟਰੋਲ ਕਰਨ ਦੀ ਬਿਲਕੁਲ ਕੋਸ਼ਿਸ਼ ਨਹੀਂ ਹੋਈ ਤਾ ਇਸ ਕਰਕੇ ਦੋਸਤੋ ਵੀਡੀਓ ਨੂੰ ਜਿੰਨਾ ਹੋ ਸਕਦਾ ਸ਼ੇਅਰ ਕਰੋ ਤੇ ਆ ਗੋਰੀ ਦੀ ਵੀਡੀਓ ਤੁਹਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਮਿਲ ਜੂ ਸੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ